Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਅਸੀਂ ਆਪ ਜੀ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਕਾਫੀ ਖਤਰਨਾਕ ਬਣੀ ਹੋਈ ਹੈ। ਕੋਈ 4.25 ਲੱਖ ਏਕੜ ਦੇ ਵਿੱਚ ਖੇਤੀ ਤਬਾਹ ਹੋ ਚੁੱਕੀ ਹੈ ਤੇ ਹਾਲੇ ਤੱਕ ਪੰਜਾਬ ਸਰਕਾਰ ਨੇ 71 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਹੀ ਜਾਰੀ ਕੀਤੀ ਹੈ। ਕੇਂਦਰ ਦੇ ਮੰਤਰੀਆਂ ਨੇ ਹਾਲੇ ਦੌਰੇ ਇੱਥੇ ਪੰਜਾਬ ਦੇ ਕਰਨੇ ਨੇ, ਉਹ ਕਿੰਨੀ ਕੁ ਰਾਹਤ ਦਿੰਦੇ ਨੇ ਉਹ ਬਾਅਦ ਦੀ ਗੱਲ ਹੈ। ਜਿਵੇਂ ਅਫਗਾਨਿਸਤਾਨ ਦੇ ਵਿੱਚ ਪਿਛਲੇ ਦਿਨੀਂ ਭੂਚਾਲ ਆਇਆ ਤਾਂ ਭਾਰਤ ਨੇ ਫੌਰੀ ਤੌਰ ਦੇ ਉੱਤੇ ਮਦਦ ਦਾ ਐਲਾਨ ਕੀਤਾ। ਸਾਡੇ ਗੁਆਂਢੀਆਂ ਨੂੰ ਮਦਦ ਦਿੱਤੀ ਜਾਏ, ਸਾਡਾ ਕੋਈ ਇਸ 'ਤੇ ਇਤਰਾਜ਼ ਨਹੀਂ, ਪਰ ਪੰਜਾਬ ਸੂਬਾ ਸਾਡੇ ਇਸ ਦੇਸ਼ ਦਾ ਹਿੱਸਾ, ਜਿੱਥੇ ਘੱਟੋ ਘੱਟ ਹਾਅ ਦਾ ਨਾਅਰਾ ਮਾਰਨ ਦੀ ਵੀ ਜ਼ਰੂਰਤ ਸੀ ਤੇ ਮਦਦ ਕਰਨ ਦੀ ਵੀ ਜ਼ਰੂਰਤ ਸੀ। ਇੰਨੇ ਦਿਨ ਬੀਤ ਜਾਣ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਚੇਤਾ ਆਇਆ, ਜਦੋਂ ਇਹਨਾਂ ਨੇ ਦੌਰੇ ਕਰਨੇ ਹਾਲੇ ਸ਼ੁਰੂ ਕਰਨੇ ਆ, ਕੇਂਦਰ ਦੇ ਮੰਤਰੀ ਆਉਣਗੇ ਪੰਜਾਬ ਦੇ ਵਿੱਚ ਤੇ ਫੇਰ ਹੋ ਸਕਦਾ ਹੈ ਕੋਈ ਨਾ ਕੋਈ ਰਾਹਤ ਦੀ ਕੋਈ ਖਬਰ ਪੰਜਾਬ ਨੂੰ ਸੁਣਨ ਨੂੰ ਮਿਲੇ। ਇਹਦੇ ਨਾਲ ਹੀ ਅਸੀਂ ਇਹ ਨੋਟ ਕਰਨਾ ਚਾਹੁੰਦੇ ਹਾਂ ਵੀ ਪਰਸੋਂ ਬੀਬੀ ਇੰਦਰਜੀਤ ਕੌਰ, ਜਿਹੜੇ ਵਿਧਾਇਕ ਨੇ ਹਲਕਾ ਨਕੋਦਰ ਤੋਂ, ਜਿਹੜੀ ਉਹਨਾਂ ਦੀ ਬੋਲਬਾਣੀ ਰਹੀ ਆ ਕਿਸਾਨ ਲੀਡਰਾਂ ਦੇ ਪ੍ਰਤੀ, ਉਹ ਬੇਹੱਦ ਨਿੰਦਣਯੋਗ ਹੈ। ਬੜੀ ਗਰੂਰ ਭਰੀ ਆਵਾਜ਼ ਦੇ ਵਿੱਚ ਉਹਨਾਂ ਨੇ ਉੱਥੇ ਬੰਨ੍ਹ ਦੇ ਉੱਤੇ ਜਦੋਂ ਉਹ ਨਿਰੀਖਣ ਕਰਨ ਵਾਸਤੇ ਗਏ ਸੀਗੇ, ਉਦੋਂ ਉਹਨਾਂ ਨੇ ਜੋ ਗੱਲਾਂ ਕਹੀਆਂ ਉਹ ਬਰਦਾਸ਼ਤ ਤੋਂ ਬਾਹਰ ਨੇ। ਪਹਿਲਾਂ ਇਹ ਠੀਕ ਆ ਵੀ ਉਹਨਾਂ ਨੇ ਕਿਸਾਨ ਆਗੂਆਂ ਨੂੰ ਕਿਹਾ ਵੀ ਇੱਥੇ ਕੋਈ ਇਸ ਢੰਗ ਦੇ ਕੋਈ ਸਵਾਲ ਜਵਾਬ ਨਾ ਕੀਤੇ ਜਾਣ, ਮੈਂ ਤੁਹਾਡੀ ਧੀਆਂ ਵਰਗੀ ਹਾਂ। ਪਰ ਮਗਰੋਂ ਜਦੋਂ ਉਹਨਾਂ ਦਾ ਗਰੂਰ ਜਿਹੜਾ ਆ ਸੱਤਵੇਂ ਅਸਮਾਨ 'ਤੇ ਪਹੁੰਚਿਆ, ਉਹ ਗੱਲ ਸੁਣ ਕੇ ਸਾਰਿਆਂ ਨੂੰ ਹੀ ਜਿਹੜੇ ਕੋਈ ਥੋੜ੍ਹੇ ਜਿਹਾ ਇਸ ਸੋਚ ਨਾਲ ਸੰਬੰਧਿਤ ਹੈ ਵੀ ਆਮ ਆਦਮੀ ਪਾਰਟੀ ਵਾਲੇ ਜਦੋਂ ਕਹਿੰਦੇ ਹੁੰਦੇ ਸੀਗੇ ਵੀ ਸਵਾਲ ਜਿਹੜਾ ਕਰਨਾ ਸਾਡਾ ਹੱਕ ਹੈ ਤੇ ਸਵਾਲ ਜਿਹੜੇ ਲਾਜ਼ਮੀ ਕੀਤੇ ਜਾਣੇ ਚਾਹੀਦੇ ਆ, ਤੇ ਪਰ ਸਵਾਲਾਂ ਤੋਂ ਭੱਜਦੇ ਹੋਏ ਜਿਸ ਢੰਗ ਦੇ ਨਾਲ ਹਰੀਆਂ ਪੱਗਾਂ ਤੇ ਉਹਨਾਂ ਦੇ ਗਲ 'ਚ ਸਾਫਿਆਂ ਦਾ ਜ਼ਿਕਰ ਕੀਤਾ ਗਿਆ, ਜਿਸ ਢੰਗ ਦੇ ਨਾਲ ਉਹਨਾਂ ਨੇ ਮੰਦੀ ਭਾਸ਼ਾ ਬੋਲੀ, ਉਹਨਾਂ ਨੂੰ ਬਾਹਰ ਨਿਕਲਣ ਨੂੰ ਕਿਹਾ, ਜਿਵੇਂ ਉਹ ਪੁਲਿਸ ਨੂੰ ਹਦਾਇਤਾਂ ਦੇ ਰਹੇ ਹੋਣ ਵੀ ਇੱਥੋਂ ਇਹਨਾਂ ਨੂੰ ਭਜਾਓ, ਇਹਨਾਂ ਦਾ ਕੰਮ ਕੀ ਹੈ, ਹੋਰ ਵੀ ਇੱਦੂੰ ਮੰਦੀਆਂ ਮਤਲਬ ਗੱਲਾਂ ਜਿਹੜੀਆਂ ਆ ਬੋਲੀਆਂ ਗਈਆਂ। ਅਸੀਂ ਸਮਝਦੇ ਹਾਂ ਵੀ ਇਹ ਗਰੂਰ ਜਿਹੜਾ ਆ ਉਹ ਸੱਤਵੇਂ ਅਸਮਾਨ 'ਤੇ ਪਹੁੰਚਿਆ। ਰਾਜੇਵਾਲ ਹੋਣਾਂ ਨੇ ਕੱਲ੍ਹ ਐਸਕੇਐਮ ਵੱਲੋਂ ਬਿਆਨ ਜਾਰੀ ਕੀਤਾ, ਜਿਹਦੇ ਵਿੱਚ ਕਿਹਾ ਆ ਵੀ ਬੀਬੀ ਨੂੰ ਮੁਆਫੀ ਮੰਗਣੀ ਚਾਹੀਦੀ ਆ ਤੇ ਨਹੀਂ ਤੇ ਅਸੀਂ ਆ ਕੁਛ ਦਿਨਾਂ ਬਾਅਦ ਜਦੋਂ ਥੋੜ੍ਹਾ ਜਿਹਾ ਹੜ੍ਹਾਂ ਦਾ ਹੋਇਆ ਤੇ ਫਿਰ ਅਸੀਂ ਜ਼ਰੂਰ ਵਿਹਲੇ ਹੋ ਕੇ ਇਸ ਪਾਸੇ ਵੱਲ ਨੂੰ ਤੁਰਾਂਗੇ। ਇੱਥੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਹੜ੍ਹਾਂ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਣਾ, ਉਹਦੇ ਲਈ ਵੀ ਪੰਜਾਬੀਆਂ ਨੂੰ ਤਿਆਰ ਰਹਿਣਾ ਚਾਹੀਦਾ।
ਉਹਦੇ ਵਿੱਚ ਮੁੱਖ ਰੂਪ ਦੇ ਵਿੱਚ 5-5, 7-7 ਫੁੱਟ ਜਿਹੜੀ ਆ ਉਹ ਗਾਰ ਜਮ੍ਹਾਂ ਹੋ ਜਾਏਗੀ ਖੇਤਾਂ ਦੇ ਵਿੱਚ। ਉਸ ਸਿਲਟ ਨੂੰ ਹਟਾਉਣ ਵਾਸਤੇ ਵੀ ਵੱਡੇ ਵੱਡੇ ਉਦਮ ਕਰਨੇ ਪੈਣਗੇ। ਇਹ ਖੇਤ ਪੱਧਰੇ ਕਰਨ ਵੇਲੇ ਵੀ ਤੇ ਉਹ ਤੋਂ ਪਹਿਲਾਂ ਮੁਆਵਜ਼ੇ ਦਾ ਜਿਹੜੇ ਆ ਲਿਸਟਾਂ ਬਣਨੀਆਂ, ਉਹਨੂੰ ਵੀ ਟਾਈਮ ਲੱਗੇਗਾ। ਉਹ ਤੋਂ ਬਾਅਦ ਨਿਸ਼ਾਨਦੇਹੀ ਵੀ ਲਾਜ਼ਮੀ ਕਰਾਉਣੀ ਪੈ ਜਾਣੀ ਆ, ਚਾਹੇ ਉਹ ਸਿਲਟ ਚੱਕਣ ਤੋਂ ਬਾਅਦ ਉਹਦਾ ਨਿਸ਼ਾਨਦੇਹੀ ਹੋਵੇ, ਨਿਸ਼ਾਨਦੇਹੀ ਵੀ ਕਰਾਉਣੀ ਪੈਣੀ ਆ, ਕਿਉਂਕਿ ਖੇਤ ਜਿਹੜੇ ਆ ਮਿੱਟੀ ਦੇ ਥੱਲੇ ਦਬ ਕੇ ਇੱਕ ਕਿਸਮ ਨਾਲ ਗੁਆਚ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਵੀ ਕਿਹਦਾ ਕਿੱਥੇ ਖੇਤ ਹੈ, ਕਿਹਦਾ ਕਿੱਥੇ ਨਹੀਂ। ਇਹ ਵੀ ਜਿਹੜਾ ਕੰਮ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਪੈਣਾ ਤੇ ਬੀਜ ਜਿਹੜੇ ਅਗਲੀ ਫਸਲ ਵਾਸਤੇ ਕੋਈ ਖਾਦਾਂ ਦਾ ਪ੍ਰਬੰਧ ਜਿਹੜਾ ਉਹ ਕਰਨਾ ਪੈਣਾ। ਲੰਗਰ ਤੇ ਬਹੁਤ ਜ਼ਿਆਦਾ ਜਾ ਰਿਹਾ। ਪੰਜਾਬੀਆਂ ਦੀ, ਸਾਡੇ ਸਿੱਖ ਧਰਮ ਦੀ ਬਹੁਤ ਵੱਡੀ ਰਵਾਇਤ ਹੈ, ਕੋਈ ਬੰਦਾ ਪਿੱਛੇ ਨਹੀਂ ਰਹਿੰਦਾ ਇਹੋ ਜਿਹੇ ਔਖੇ ਮੌਕੇ ਦੇ ਉੱਤੇ, ਪਰ ਜਿਹੜਾ ਵੱਡਾ ਜਿਹੜਾ ਕੰਮ ਹੈ ਉਹ ਕਰਨ ਦੀ ਲੋੜ ਪਏਗੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੀ। ਉਹਦੇ ਲਈ ਪੈਸੇ ਜਿਹੜੇ ਆ ਉਦੋਂ ਜਜ਼ਬਾਤੀ ਹੋ ਕੇ ਉਸ ਵੇਲੇ ਬਹੁਤੇ ਲੋਕ ਨਹੀਂ ਦੇਣਗੇ, ਹੁਣ ਜਜ਼ਬਾਤੀ ਹੋ ਕੇ ਵੀ ਲੋਕ ਪੈਸੇ ਦੇ ਰਹੇ ਆ। ਉਸ ਪੈਸੇ ਦੀ ਜਿਹੜੀ ਆ ਯੋਗ ਵਰਤੋਂ ਜਿਹੜੀ ਆ ਉਸ ਵੇਲੇ ਕਰਨੀ ਚਾਹੀਦੀ ਆ ਜਦੋਂ ਉਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨਾ। ਦੂਜਾ ਇਹ ਆ ਵੀ ਪਸ਼ੂਆਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਦੋਂ ਬਰਸਾਤਾਂ ਹੋਣ, ਮੂੰਹ ਖੁਰ ਗਲ ਘੋਟੂ ਵਗੈਰਾ ਦੀਆਂ ਜਿਹੜੀਆਂ ਬਿਮਾਰੀਆਂ ਉਹ ਨਵੀਆਂ ਲੱਗ ਸਕਦੀਆਂ। ਉਹਦੇ ਲਈ ਜੇ ਕੋਈ ਵੈਕਸੀਨ ਪਹਿਲਾਂ ਹੋ ਚੁੱਕੀ ਆ ਤੇ ਬਹੁਤ ਵਧੀਆ ਆ, ਪਰ ਜਿੱਥੇ ਕਿਤੇ ਵੈਕਸੀਨ ਨਹੀਂ ਹੈ ਉੱਥੇ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਆ ਉਹਨਾਂ ਨੂੰ ਜਿਹੜਾ ਪ੍ਰਬੰਧ ਕਰਨਾ ਚਾਹੀਦਾ। ਇਸ ਖੇਤਰ ਦੇ ਵਿੱਚ ਜਿਹੜੇ ਕੁਝ ਪ੍ਰਾਈਵੇਟ ਵੀ ਕੰਮ ਕਰਦੇ ਹੋਣ, ਉਹਨਾਂ ਨੂੰ ਵੀ ਉੱਦਮ ਕਰਕੇ ਜਿਹੜੀ ਵੈਕਸੀਨ ਜਿਹੜੀ ਆ ਹੱਥੋਂ ਹੱਥ ਲਵਾਉਣ ਦਾ ਜਿਹੜਾ ਕਾਰਜ ਆਪਣੇ ਸਿਰ ਵੀ ਲੈਣਾ ਚਾਹੀਦਾ, ਸਮਾਜ ਸੇਵਾ ਦੇ ਵਿੱਚ ਵੀ ਹਿੱਸਾ ਪਾਉਣਾ ਚਾਹੀਦਾ ਤਾਂ ਜੋ ਪਸ਼ੂ ਧਨ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਅਗਲੀ ਖਬਰ ਆਪਾਂ ਲਵਾਂਗੇ, ਟਰੰਪ ਦੇ ਤੇਵਰਾਂ ਦੀ ਖਬਰ ਲਵਾਂਗੇ। ਜਿਵੇਂ ਉੱਥੇ ਖਬਰਾਂ ਆ ਰਹੀਆਂ ਨੇ, 1 ਸਤੰਬਰ ਨੂੰ ਉੱਥੇ ਮਜ਼ਦੂਰ ਦਿਵਸ ਮਨਾਇਆ ਗਿਆ, ਬਹੁਤ ਸਾਰੇ ਉੱਥੇ ਮੁਜ਼ਾਹਰੇ ਹੋਏ ਆ। ਉਹ ਮੁਜ਼ਾਹਰੇ ਉੱਥੇ ਦੇ ਲੋਕਾਂ ਦਾ ਜਿਹੜਾ ਫਿਕਰ ਹੈ ਉਹ ਫਿਕਰ ਕਰਕੇ ਆ। ਉਹਨਾਂ ਲੋਕਾਂ ਨੂੰ ਫਿਕਰ ਹੈ ਵੀ ਇੱਥੇ ਹੁਣ ਟੈਰਿਫ ਲੱਗਣ ਦੇ ਨਾਲ 200% ਜਿਹੜੀਆਂ ਆ ਦਵਾਈਆਂ ਜਿਹੜੀਆਂ ਮਹਿੰਗੀਆਂ ਹੋ ਜਾਣਗੀਆਂ। $4500 ਪ੍ਰਤੀ ਕਾਰ ਜਿਹੜਾ ਆ ਉਹਦਾ ਰੇਟ ਵੱਧ ਜਾਏਗਾ। ਰੇਟ ਵਧਣ ਦੇ ਨਾਲ ਉੱਥੇ ਦੇ ਲੋਕਾਂ ਦੇ ਵਿੱਚ ਲਾਜ਼ਮੀ ਤੌਰ ਤੇ ਬੇਰੁਜ਼ਗਾਰੀ ਜਿਹੜੀ ਆ ਉਹ ਫੈਲਣੀ ਸ਼ੁਰੂ ਹੋ ਜਾਏਗੀ। ਅੰਤਰਰਾਸ਼ਟਰੀ ਰੇਟਿੰਗ ਏਜੰਸੀ ਮੂਡੀਜ਼ ਨੇ ਵੀ ਕਿਹਾ ਕਿ ਟੈਰਿਫ ਨੀਤੀ ਨੇ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਅਰਥ ਵਿਵਸਥਾ ਆਪਣੇ ਆਪ ਨੂੰ ਕਹਾਉਂਦੀ ਆ, ਉਹਨੂੰ ਮੰਦੀ ਦੇ ਰਾਹ ਤੋਰ ਦਿੱਤਾ ਹੈ। ਜਦੋਂ ਇਸ ਕਿਸਮ ਦੀਆਂ ਖਬਰਾਂ ਆਉਂਦੀਆਂ ਹੋਣ, 12 ਲੱਖ ਕਾਮੇ ਜਿਹੜੇ ਆ, ਜਿਹੜੇ ਵਿਦੇਸ਼ਾਂ ਦੇ ਵਿੱਚੋਂ ਇੱਥੇ ਅਮਰੀਕਾ ਦੇ ਵਿੱਚ ਕੰਮ ਕਰਦੇ ਸੀਗੇ, ਉਹ ਬਾਹਰ ਕਰ ਦਿੱਤੇ ਗਏ ਆ। ਉਹਦੇ ਨਾਲ ਇੱਕ ਸੰਕਟ ਜਿਹੜਾ ਆ ਉਹ ਸਾਹਮਣੇ ਆਇਆ ਅਮਰੀਕਾ ਦਾ, ਤੇ ਉਹਦੀ ਸਮਝ ਵੀ ਲੱਗਦੀ ਆ ਜਿਸ ਢੰਗ ਦੇ ਨਾਲ ਅਮਰੀਕਾ ਦੇ ਮੁਖੀ ਦਾ ਜਿਹੜਾ ਬਿਆਨ ਆਇਆ, ਭਾਰਤ ਦੇ ਖਿਲਾਫ ਬਿਆਨ ਵੀ ਅਸੀਂ ਟੈਰਿਫ ਜੰਗ ਤੋਂ ਪਿੱਛੇ ਨਹੀਂ ਹਟਾਂਗੇ। ਇਹ ਠੀਕ ਆ ਵੀ ਟੈਰਿਫ ਨਾਲ ਭਾਰਤ ਦੇ ਵਿੱਚ ਵੀ ਜਿਹੜਾ ਰੁਜ਼ਗਾਰ ਚੱਲਦਾ, ਕੰਮ ਕਾਰ ਚੱਲਦਾ ਜਿਹੜਾ ਵਿਦੇਸ਼ਾਂ ਨੂੰ, ਉਹਦੇ ਤੇ ਵੀ ਮਤਲਬ ਮੁਸ਼ਕਲਾਂ ਖੜ੍ਹੀਆਂ ਹੋ ਰਹੀਆਂ ਨੇ, ਪਰ ਵੱਡਾ ਜਿਹੜਾ ਸੰਕਟ ਹੈ ਉਹ ਉਹਨਾਂ ਨੂੰ ਵੀ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਤੋਂ ਪਿੱਛੇ ਹਟਣ ਦਾ ਹਾਲ ਦੀ ਘੜੀ ਅਮਰੀਕਾ ਦਾ ਕੋਈ ਲੱਗਦਾ ਨਹੀਂ ਹੈ। ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਤਾਕਤਾਂ ਦਾ ਜਿਹੜਾ ਸਮਤੋਲ ਹੈ ਦੁਨੀਆ ਭਰ ਦੇ ਵਿੱਚ, ਪਹਿਲਾਂ ਕਿਸੇ ਵੇਲੇ ਦੋ ਧਰੁਵੀ ਹੁੰਦਾ ਸੀਗਾ, ਇੱਕ ਪਾਸੇ ਸੋਵੀਅਤ ਸੰਘ ਹੁੰਦਾ ਸੀ, ਦੂਜੇ ਪਾਸੇ ਅਮਰੀਕਾ ਹੁੰਦਾ ਸੀਗਾ। ਤੇ ਸੋਵੀਅਤ ਸੰਘ ਦੇ ਨੂੰ ਪਛਾੜਾਂ ਲੱਗਣ ਤੋਂ ਬਾਅਦ ਹੁਣ ਜਦੋਂ ਚਾਈਨਾ ਨੇ ਆਪਣਾ ਇੱਕ ਕੱਲ੍ਹ ਪ੍ਰੋਗਰਾਮ ਕੀਤਾ ਜਿਹੜਾ ਦੂਜੀ ਵਿਸ਼ਵ ਜੰਗ ਦੇ ਖਾਤਮੇ ਦੀ 80ਵੀਂ ਵਰ੍ਹੇਗੰਢ ਦੇ ਮੌਕੇ ਤੇ ਕੀਤਾ। ਇਸ ਵਰ੍ਹੇਗੰਢ ਦੇ ਮੌਕੇ ਦੇ ਉੱਤੇ ਜਿਸ ਢੰਗ ਦੇ ਨਾਲ ਇੱਕ ਪ੍ਰਦਰਸ਼ਨ ਕੀਤਾ ਗਿਆ, ਜਿਹੜੀ ਉਹਨਾਂ ਦੀ ਮਤਲਬ ਸਰੀਰਕ ਭਾਸ਼ਾ, ਜਿਹਨੂੰ ਬਾਡੀ ਲੈਂਗੁਏਜ ਕਹਿੰਦੇ ਆ, ਉਹ ਸਾਹਮਣੇ ਆਈ ਆ, ਜਿਹਦੇ ਵਿੱਚ ਚਾਈਨਾ ਦਾ ਮੁਖੀ ਆ, ਰੂਸ ਦਾ ਜਿਹੜਾ ਮੌਜੂਦਾ ਮੁਖੀ ਆ ਤੇ ਨਾਲ ਹੀ ਉੱਤਰੀ ਕੋਰੀਆ ਦਾ ਮੁਖੀ, ਤਿੰਨੇ ਇਕੱਠੇ ਦਿਖਾਈ ਦਿੱਤੇ ਤੇ ਹੋਰ ਦੇਸ਼ਾਂ ਦੇ ਜਿਹੜੇ ਮੁਖੀ ਵੀ ਉੱਥੇ ਹਾਜ਼ਰ ਸੀਗੇ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ ਜਿਹੜਾ ਹਥਿਆਰਾਂ ਨੂੰ ਲੈ ਕੇ ਕੀਤਾ ਗਿਆ, ਆਪਣਾ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਗਿਆ। ਉਹਦੇ ਨਾਲ ਲਾਜ਼ਮੀ ਤੌਰ ਤੇ ਉੱਤੇ ਜਿਹੜਾ ਇੱਕ ਧਰੁਵੀ ਜਿਹੜਾ ਸਾਡੀ ਦੁਨੀਆ ਦਾ ਜਿਹੜਾ ਮਾਹੌਲ ਬਣਿਆ ਸੀਗਾ, ਉਹਨੂੰ ਵੀ ਹੁਲਾਰਾ ਮਿਲੇਗਾ ਵੀ ਜੇ ਉੱਥੇ ਦੁਨੀਆ ਦੇ ਵਿੱਚ ਬਹੁ ਧਰੁਵੀ ਮਾਹੌਲ ਬਣਦਾ, ਉਹਦੇ ਨਾਲ ਜਿਹੜਾ ਸਰਮਾਏਦਾਰ ਮੁਲਕ ਜਿਹੜਾ ਅਮਰੀਕਾ ਆ, ਉਹਦਾ ਕੰਟਰੋਲ ਜਿਹੜਾ ਉਸ ਢੰਗ ਨਾਲ ਜਾਂ ਉਸ ਦਾ ਦਬਾਅ ਜਿਹੜਾ ਆ ਉਸ ਢੰਗ ਦੇ ਨਾਲ ਦੁਨੀਆ ਦੇ ਵਿੱਚ ਨਹੀਂ ਰਹਿਣ ਵਾਲਾ। ਤੇ ਉਹਨੂੰ ਵੀ ਸਮਝ ਲੈਣਾ ਚਾਹੀਦਾ ਅਮਰੀਕਾ ਨੂੰ ਕਿ ਦੂਜੇ ਪਾਸੇ ਦੇ ਜਿਹੜੇ ਆ ਧਿਰਾਂ ਜਿਹੜੀਆਂ ਨੇ, ਉਹ ਇਕੱਠੀਆਂ ਹੋ ਰਹੀਆਂ ਨੇ, ਉਹ ਇਕਮੁੱਠ ਨੇ। ਇਸ ਢੰਗ ਨਾਲ ਜਿਹੜਾ ਵਰਤਾਰਾ ਜਿਹੜਾ ਆ ਦੁਨੀਆ ਦੇ ਵਿੱਚ ਇਸ ਘਟਨਾ ਦੇ ਤੋਂ ਜਿਹੜੇ ਆ ਇੱਕ ਨਤੀਜੇ ਜਿਹੜੇ ਆ, ਚੰਗੇ ਨਤੀਜੇ ਕਹੇ ਜਾ ਸਕਦੇ ਆ, ਉਹ ਕੱਢੇ ਜਾਣ ਲੱਗੇ ਨੇ। ਉਹਦਾ ਇੱਕ ਚੰਗਾ ਸੰਕੇਤ ਕਿਹਾ ਜਾ ਰਿਹਾ ਵੀ ਹੁਣ ਦੋ ਧਰੁਵੀ ਜਾਂ ਬਹੁ ਧਰੁਵੀ ਵਾਲੇ ਪਾਸੇ ਵੱਲ ਨੂੰ ਗੱਲ ਜਿਹੜੀ ਆ ਉਹ ਵਧੀ ਆ। ਪਿੱਛੇ ਜਿਹੇ ਜਿੱਦਾਂ ਤਿਆਨਜਿਨ ਸੰਮੇਲਨ ਹੋਇਆ, ਉਹਦੇ ਵਿੱਚ ਵੀ ਭਾਵੇਂ ਭਾਰਤ ਨੇ ਉਹਦੇ ਵਿੱਚ ਭਾਗ ਲਿਆ, ਮਗਰੋਂ ਆਹ ਜਿਹੜਾ ਹੁਣ ਸੰਮੇਲਨ ਜਿਹੜਾ ਕੱਲ੍ਹ ਹੋਇਆ ਚਾਈਨਾ ਦੇ ਵਿੱਚ, ਜਿਹੜਾ ਸ਼ਕਤੀ ਪ੍ਰਦਰਸ਼ਨ ਵਾਲਾ, ਜਿਹੜੀ 80ਵੀਂ ਵਰ੍ਹੇਗੰਢ ਜਿਹੜੀ ਮਨਾਈ ਗਈ ਆ, ਵਿਕਟਰੀ ਡੇ ਮਨਾਇਆ ਗਿਆ, ਉਹਦੇ ਵਿੱਚ ਭਾਰਤ ਭਾਵੇਂ ਸ਼ਾਮਲ ਨਹੀਂ ਹੋਇਆ, ਪਰ ਜਿਹੜੇ ਦੂਜੇ ਮੁਲਕਾਂ ਦੇ ਵਿੱਚ ਸ਼ਾਮਲ ਹੋਏ ਆ ਤੇ ਉਹ ਪਹਿਲੇ ਜਿਹੜਾ ਸੰਮੇਲਨ ਹੈ ਉਹਦੇ ਵਿੱਚ ਭਾਰਤ ਦੀ ਜਿਹੜੀ ਹਾਜ਼ਰੀ ਉਹ ਰਹੀ ਆ, ਉਹ ਇਸ ਧਿਰ ਦੇ ਨਾਲ ਰਹੀ ਆ। ਉਹਦੇ ਨਾਲ ਅਮਰੀਕਾ ਨੇ ਵੀ ਸਵਾਲ ਖੜ੍ਹੇ ਕੀਤੇ ਆ, ਉਹਨੇ ਆਪਣੀਆਂ ਫਿਕਰਮੰਦੀਆਂ ਵੀ ਜ਼ਾਹਰ ਕੀਤੀਆਂ ਨੇ। ਪਰ ਭਾਰਤ ਨੂੰ ਉਹਨਾਂ ਲੋਕਾਂ ਦੇ, ਉਹਨਾਂ ਦੇਸ਼ਾਂ ਦੇ ਹੱਕ ਦੇ ਵਿੱਚ ਖੜ੍ਹਨ ਦੀ ਜ਼ਰੂਰਤ ਹੈ ਜਿੱਥੇ ਉਹਨੂੰ ਕੋਈ ਫਾਇਦਾ ਮਿਲ ਸਕੇ। ਮਿਸਾਲ ਦੇ ਤੌਰ ਦੇ ਉੱਤੇ ਜਿਹੜਾ ਤੇਲ ਹੈ ਉਹ ਰੂਸ ਤੋਂ ਜੇ ਖਰੀਦਦਾ, ਉਹਦਾ ਠੀਕ ਹੈ ਵੀ ਵੱਡਾ ਹਿੱਸਾ ਜਿਹੜਾ ਆ ਮੁਨਾਫੇ ਦਾ ਜਿਹੜਾ ਉਹ ਭਾਰਤ ਦੀਆਂ ਜਿਹੜੀਆਂ ਕੰਪਨੀਆਂ ਆ, ਭਾਰਤ ਦੇ ਪੂੰਜੀਪਤੀ ਆ, ਉਹਨਾਂ ਨੂੰ ਹੀ ਜਿਹੜਾ ਜ਼ਿਆਦਾ ਫਾਇਦਾ ਮਿਲਦਾ, ਜਿਹਦੇ ਵਿੱਚ 4 ਤੋਂ 5 ਅਰਬ ਡਾਲਰ ਦਾ ਮੁਨਾਫਾ ਹੁੰਦਾ ਇਸ ਤੋਂ ਤੇਲ ਖਰੀਦਣ ਦੇ ਨਾਲ। ਭਾਰਤੀਆਂ ਦੇ ਜਿਹੜੇ ਕਾਰਪੋਰੇਟ ਜਗਤ ਦੇ ਉਹਨਾਂ ਦੇ ਆਪਣੇ ਫਿਕਰ ਹੋ ਸਕਦੇ ਆ, ਜਿਹਦੇ ਵਿੱਚ ਉਹ ਕਹਿੰਦੇ ਵੀ ਡਾਲਰ ਵਿਰੋਧੀ ਉਤਸ਼ਾਹ ਦਾ ਉਹ ਹਿੱਸਾ ਨਹੀਂ ਹੋ ਸਕਦੇ ਹੈਗੇ, ਕਿਉਂਕਿ ਉਹਨਾਂ ਦਾ ਕਾਰੋਬਾਰ ਜਿਹੜਾ ਡਾਲਰਾਂ ਦੇ ਵਿੱਚ ਹੁੰਦਾ ਆ। ਜਿਹੜੀ ਬਦਲਵਾਂ ਜਿਹੜੀ ਇੱਕ ਡਾਲਰ ਦੇ ਥਾਂ ਦੇ ਉੱਤੇ ਗੱਲ ਚੱਲ ਰਹੀ ਆ, ਕੋਈ ਬਦਲਵੀਂ ਪੂੰਜੀ ਜਿਹੜੀ ਆਦਾਨ ਪ੍ਰਦਾਨ ਦਾ ਕੋਈ ਜ਼ਰੀਆ ਹੋਵੇ, ਉਹਦੇ ਤੋਂ ਭਾਰਤ ਦੇ ਜਿਹੜੇ ਪੂੰਜੀਪਤੀ ਆ ਉਹ ਹਾਲੇ ਥੋੜ੍ਹਾ ਜਿਹਾ ਡਰੇ ਹੋਏ ਲੱਗਦੇ ਆ, ਕਿਉਂਕਿ ਕਾਰਪੋਰੇਟ ਜਗਤ ਦੀ 90% ਜਿਹੜੀ ਕਮਾਈ ਆ ਉਹ ਡਾਲਰਾਂ ਦੇ ਰੂਪ ਦੇ ਵਿੱਚ ਆਉਂਦੀ ਆ। ਇਸ ਕਰਕੇ ਵੀ ਹੋ ਸਕਦਾ। ਪਰ ਜੇ ਦੁਨੀਆ ਦੇ ਸਮਤੋਲ ਦੇ ਲਿਹਾਜ਼ ਨਾਲ ਦੇਖੀਏ, ਜੋ ਕੁਛ ਅਮਰੀਕਾ ਨੇ ਸਾਡੇ ਨਾਲ ਕੀਤਾ ਹੈ ਪਿਛਲੇ ਦਿਨਾਂ ਦੇ ਵਿੱਚ, ਟੈਰਿਫ ਦੀ ਜਿਹੜੀ ਜੰਗ ਲਾਈ ਗਈ ਆ, ਉਹ ਟੈਰਿਫ ਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਇਹਨਾਂ ਧਿਰਾਂ ਦੇ ਨਾਲ, ਜਿਹੜੀਆਂ ਧਿਰਾਂ ਜਿਹੜੀਆਂ ਆ ਇਕਮੁੱਠ ਹੋਈਆਂ ਨੇ, ਤੇ ਜਿਹੜਾ ਇੱਕ ਦਬਾਅ ਜਿਹੜਾ ਅੰਤਰਰਾਸ਼ਟਰੀ ਤੌਰ ਦੇ ਉੱਤੇ ਬਣਾ ਕੇ ਅਮਰੀਕਾ ਬੈਠਾ ਸੀਗਾ, ਜਿਹੜਾ ਵਿਸ਼ਵ ਥਾਣੇਦਾਰ ਕਹਾਇਆ ਜਾਂਦਾ ਆ, ਉਹ ਤੋਂ ਥੋੜ੍ਹੀ ਜਿਹੀ ਨਿਜਾਤ ਦਵਾਈ ਜਾ ਸਕਦੀ ਆ। ਤੇ ਜੇ ਇਹ ਦੇਸ਼ ਜਿਹੜੇ ਆ ਇਕੱਠੇ ਹੋ ਜਾਣ ਤੇ ਥੋੜ੍ਹਾ ਜਿਹਾ ਦੁਨੀਆ ਭਰ ਦੇ ਵਿੱਚ ਇੱਕ ਬਰਾਬਰ ਦੀ ਧਿਰ ਦੇ ਨਾਲ ਰਾਹਤ ਮਿਲਣ ਦੀ ਸੰਭਾਵਨਾ ਹੁੰਦੀ ਹੈ। ਇਹ ਠੀਕ ਆ ਵੀ ਜੇ ਜੰਗ ਇਹਨਾਂ ਦੀ ਆਪਸ ਵਿੱਚ ਹੀ ਵਿਰੋਧਤਾਈਆਂ ਕਿਤੇ ਤਿੱਖੀਆਂ ਹੋ ਜਾਣ ਤੇ ਜੰਗ ਨੂੰ ਵੀ ਮਤਲਬ ਲਾ ਸਕਦੀਆਂ, ਪਰ ਜੰਗ ਲਈ ਵੀ ਦਬਾਅ ਜਿਹੜਾ ਲਾਜ਼ਮੀ ਆ, ਤਾਂਹੀਓ ਜੰਗ ਰੁਕ ਸਕਦੀ ਆ। ਜਿਸ ਢੰਗ ਦੇ ਨਾਲ ਚਾਈਨਾ ਦੇ ਵਿੱਚ ਕੱਲ੍ਹ ਹਥਿਆਰਾਂ ਦਾ ਪ੍ਰਦਰਸ਼ਨ ਵੀ ਕੀਤਾ ਗਿਆ, ਬਹੁਤ ਨਵੀਂ ਤਕਨੀਕ ਦੇ ਵਿੱਚ ਜਿਹੜੀਆਂ ਹਥਿਆਰ ਚਾਈਨਾ ਦੇ ਵਿੱਚ ਹੀ ਬਣੇ ਹੋਏ ਹਥਿਆਰਾਂ ਦਾ ਪ੍ਰਦਰਸ਼ਨ ਕੀਤਾ ਗਿਆ ਹੈ। ਆਖਰੀ ਖਬਰ ਅਸੀਂ ਲਵਾਂਗੇ ਵੀ ਭਾਰਤ ਦੇ ਵਿੱਚ GST ਜਦੋਂ ਦੀ ਲਾਗੂ ਕੀਤੀ ਆ, GST ਨੇ ਕਈ ਸਵਾਲ ਖੜ੍ਹੇ ਕੀਤੇ ਆ। GST ਦੇ ਵਿੱਚ ਹੁਣ ਉਹਨਾਂ ਨੇ ਇੱਕ ਨਵਾਂ ਫੈਸਲਾ ਕੀਤਾ ਆ ਵੀ ਚਾਰ ਤਰ੍ਹਾਂ ਦੀਆਂ ਸਲੈਬਾਂ ਕੱਟ ਕੇ ਸਿਰਫ ਦੋ ਤਰ੍ਹਾਂ ਦੀਆਂ ਸਲੈਬਾਂ ਜਿਹੜੀਆਂ ਰਹਿ ਜਾਣਗੀਆਂ, ਜਿਹਦੇ ਵਿੱਚ 5% ਤੇ 18%, 12 ਤੇ 28% ਵਾਲੀ ਸਲੈਬ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਆ। 28% ਟੈਕਸ ਜਿਹੜੇ ਆ ਕਾਫੀ ਜ਼ਿਆਦਾ ਹੋ ਜਾਂਦੇ ਆ, ਤਾਂ ਲਾਜ਼ਮੀ ਤੌਰ ਦੇ ਉੱਤੇ ਉਹਦੇ ਵਿੱਚ ਕੁਛ ਚੋਰੀ ਵੀ ਹੁੰਦੀ ਹੋਏਗੀ ਜਾਂ ਦੂਜਿਆਂ ਥਾਵਾਂ 'ਤੇ ਵੀ ਚੋਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਹੁੰਦਾ, ਪਰ 28% ਦੇ ਨਾਲ ਲੋਕਾਂ ਦੇ ਉੱਤੇ ਕਾਫੀ ਜਿਹੜਾ ਬੋਝ ਪੈਂਦਾ। ਉਹ ਹੁਣ ਦੋ ਸਿਰਫ ਸਲੈਬਾਂ ਜਿਹੜੀਆਂ ਰਹਿਣਗੀਆਂ, ਸਿਰਫ ਤੇ ਸਿਰਫ ਤੰਬਾਕੂ ਤੇ ਗੁਟਕਾ ਜਾਂ ਇੱਦਾਂ ਦੇ ਜਿਹੜੇ ਕੋਈ ਪਦਾਰਥ, ਸਿਗਰਟਾਂ ਵਗੈਰਾ ਦੇ ਉੱਤੇ 28% ਮੁਆਵਜ਼ਾ ਸੈਂਸ ਜਿਹੜਾ ਲਗਾਇਆ ਜਿਹੜਾ ਉਹ ਹਾਲੇ ਵੀ ਜਾਏਗਾ। ਸਾਡਾ ਤੇ ਸਿਰਫ ਤੇ ਸਿਰਫ ਸਵਾਲ ਇੰਨਾ ਹੀ ਹੈ ਵੀ ਇਹ ਪੈਸੇ ਜਿਹੜੇ ਆ ਉਹ ਇਕੱਠੇ ਕੀਤੇ ਜਾਂਦੇ ਆ, ਜਿਵੇਂ ਪੰਜਾਬ ਦੇ ਵਿੱਚੋਂ GST ਰਾਹੀਂ ਇਕੱਠਾ ਕੀਤਾ ਗਿਆ, ਹੋਰਨਾਂ ਰਾਜਾਂ ਦੇ ਵਿੱਚੋਂ ਵੀ GST ਰਾਹੀਂ, ਉਹ ਸਾਰਾ ਹੀ ਕੇਂਦਰ ਆਪਦੇ ਕੋਲ ਰੱਖ ਕੇ ਬੈਠ ਜਾਂਦਾ, ਜਿਹਦੇ ਨਾਲ ਰਾਜਾਂ ਦਾ ਜਿਹੜਾ ਵਿਕਾਸ ਆ ਰੁਕਦਾ ਤੇ ਰਾਜ ਫਿਰ ਮੰਗਤਿਆਂ ਵਾਂਗੂ ਫਿਰ ਪੈਸੇ ਮੰਗਦੇ ਆ, ਜਿਹਦੇ ਨਾਲ ਬਹੁਤ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਨੇ। ਤੇ ਕੇਂਦਰ ਜਿਹੜਾ ਆ ਉਹ ਉਹਨਾਂ ਪੈਸਿਆਂ ਦੀ ਆਪਦੇ ਤਰੀਕੇ ਨਾਲ ਵਰਤੋਂ ਕਰਦਾ, ਜਿੱਥੇ ਉਹਨੂੰ ਲੱਗਦਾ ਆ ਵੀ ਕਿਤੇ ਮੂਹਰੇ ਵੋਟਾਂ ਆ ਤੇ ਉੱਥੇ ਉਹਨਾਂ ਨੂੰ ਵੱਧ ਪੈਸੇ ਦੇ ਕੇ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ। ਹੁਣ ਪੰਜਾਬ ਵੀ ਲਗਾਤਾਰ ਪਿਛਲੇ ਸਮੇਂ ਤੋਂ ਆਪਣੇ ਜਿਹੜੇ ਟੈਕਸ ਜਮ੍ਹਾਂ ਹੋਏ ਆ ਉਹਨਾਂ ਨੂੰ ਮੰਗ ਰਿਹਾ ਵੀ ਸਾਡੇ ਹੀ ਸਾਨੂੰ ਦੇ ਦਿਓ, ਜੇ ਹੋਰ ਤੁਸੀਂ ਕੋਈ ਮਦਦ ਨਹੀਂ ਕਰਨੀ ਹੈਗੀ। ਪਰ ਜਿਹੜਾ ਕੇਂਦਰ ਦਾ ਜਿਹੜਾ ਚਿਹਰਾ ਆ GST ਵਾਲੇ ਮਾਮਲੇ 'ਤੇ ਵੀ ਤੇ ਹੜ੍ਹਾਂ ਵਾਲੇ ਮਾਮਲੇ ਦੇ ਉੱਤੇ ਵੀ ਸਾਰਿਆਂ ਦੇ ਸਾਹਮਣੇ ਆ ਨੰਗਾ ਹੋ ਜਾਂਦਾ ਵੀ ਪੰਜਾਬ ਦੀ ਜਿਹੜੀ ਆ ਉਹ ਬਾਂਹ ਨਹੀਂ ਫੜੀ ਜਾ ਰਹੀ, ਪੰਜਾਬ ਨੂੰ ਕੋਈ ਮਦਦ ਨਹੀਂ ਦਿੱਤੀ ਜਾ ਰਹੀ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।